ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ? ਅਸੀਂ ਸਾਰੇ ਠੀਕ ਠਾਕ ਆ। ਤੇ ਬਾਹਰ ਧੁੰਦਲੀ ਧੁੰਦਲੀ ਫੋਟੋ, ਪਤਾ ਨਹੀਂ ਅੱਖਾਂ 'ਚ ਹੀ ਇਹੋ ਜਿਹਾ ਹੋ ਗਿਆ।
ਸਾਡੀ ਧੁੰਦਲੀ ਧੁੰਦਲੀ ਆਂਡੀ ਫੋਟੋ ਪਤਾ ਨਹੀਂ, ਮੈਨੂੰ ਲੱਗਦਾ ਹੈ ਵਲੌਗਸ ਜ਼ਿਆਦਾ ਬਣ ਗਿਆ,
ਤੇ ਤੇ ਵੈਦਰ ਜਿਹੜਾ ਬਾਰਿਸ਼ ਹੋ ਰਹੀ ਆ, ਸੋ ਸਾਰੇ ਜਣੇ ਆਪਾਂ ਇਕੱਠੇ ਹੋਏ ਆ ਕਿਉਂਕਿ ਸਨੀ ਨੇ ਚਲੇ ਜਾਣਾ ਆ।
ਫੋਨ ਖਰਾਬ ਹੋ ਗਿਆ ਸਾਡਾ।
ਅਸੀਂ ਸਨੀ ਨਾਲ ਬਹੁਤ ਘੱਟ ਵਲੌਗ ਬਣਾਏ ਕਿਉਂਕਿ ਟਾਈਮ ਇੰਨਾ ਬਿਜ਼ੀ ਰਹੇ ਆ, ਟਾਈਮ ਹੀ ਨਹੀਂ ਮਿਲਿਆ, ਟਾਈਮ ਹੀ ਨਹੀਂ ਮਿਲਿਆ ਜ਼ਿਆਦਾ ਵਲੌਗ ਬਣਾਉਣ ਦਾ, ਜ਼ਿਆਦਾ ਵਿਆਹਾਂ 'ਚ ਹੀ ਬਿਜ਼ੀ ਰਹੇ।
ਬਹੁਤ ਜ਼ਿਆਦਾ।
ਤੇ ਸੋ ਉਹਨੇ ਚੱਲ ਜਾਣਾ ਸੀ ਤੇ ਹੁਣ ਸਾਡਾ ਇਹ ਸਮਝੋ ਇੱਕ ਦੋ ਲਾਸਟ ਵਲੌਗ ਹੀ ਆ ਉਹਦੇ ਨਾਲ। ਤੇ ਸਾਰੇ
ਲਾਸਟ ਨਹੀਂ, ਕੱਲ ਵੀ ਬਣਾ ਲਾਂਗੇ।
ਠੀਕ ਆ, ਤੇ ਗੱਲਾਂ ਬਾਤਾਂ ਜਿਹੜੀਆਂ ਪੁਰਾਣੀਆਂ ਸਾਰੇ ਜਣੇ ਕਰਨ ਡੇ ਆ। ਤੇ ਵੇਖੋ ਤੁਸੀਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਡੇ ਭੈਣ ਭਰਾ ਇਕੱਠੇ ਹੋ ਕੇ।
ਕਦੀ ਨਹੀਂ ਕੀਤਾ ਰੋਟੀ ਤੋਂ, ਕਦੀ ਨਹੀਂ ਕੀਤਾ।
ਫੇਰ ਤੁਹਾਡੇ ਕੋਲ ਤਾਂ ਕਿਰਪਾਨ ਹੋਊ, ਮੇਰੇ ਕੋਲ ਤਾਂ ਹੈ ਹੀ ਨਹੀਂ।
ਮੈਂ ਤੇ ਮੈਂ ਆਈਡੀਆ ਤੇਰਾ ਹੀ ਆ, ਪਰ ਮੈਂ
ਨਹੀਂ, ਪਰ ਮਾਮੂ ਜੀ, ਮੇਰੇ ਕੋਲ ਤਾਂ
ਮੈਂ ਤੂੰ ਗਲਤ ਯੂਜ਼ ਕੀਤਾ।
ਲੈ ਫੜ, ਜੋ ਦੱਸੇ ਤੇ ਫਿਰ ਗੱਲ
ਕਿਰਪਾਨ ਹੀ ਨਹੀਂ ਹੈਗੀ, ਤੁਹਾਡੇ ਕੋਲ ਤਾਂ ਹੋਊਗੀ।
ਨਹੀਂ ਨਹੀਂ ਨਹੀਂ,
ਤਰਨ ਤਾਰਨ ਕਿਰਪਾਨਾਂ ਦੀ ਕਮੀ
ਫੜ।
ਹਾਂ,
ਜਿੰਨੀ ਮਰਜ਼ੀ ਲਾ ਉੱਤੇ ਸਾਰੇ ਸ਼ਸਤਰ ਬਣਦੇ ਉੱਥੇ ਐਡੇ ਵੱਡੇ ਵੱਡੇ।
ਮੈਂ ਇਹ ਨਹੀਂ ਨਹੀਂ,
ਲਿਆ ਦੋ ਇੱਕ ਕਿਰਪਾਨ ਗਿਫਟ ਕਰ।
ਤੂੰ ਬਹਿ ਜਾ, ਬਹਿ ਬਹਿ ਜਾ, ਤੂੰ ਬਹਿ।
ਕਿਰਪਾਨ ਵਾਲਾ ਕੰਮ ਮੈਂ ਇਦਾਂ ਨਹੀਂ, ਕਿਰਪਾਨ ਵਾਲਾ ਕੰਮ ਇਦਾਂ ਨਹੀਂ, ਰੋਟੀ ਤੇ ਨਹੀਂ ਯੂਜ਼ ਹੁੰਦਾ ਹੁੰਦਾ, ਰੋਟੀ ਤੇ ਨਹੀਂ ਯੂਜ਼ ਹੁੰਦਾ,
ਸਬਜ਼ੀ ਲਿਆਂਦਾ ਸੀ।
ਸਟੋਰ 'ਚ ਵੜ ਜਾਂਦੀ ਸੀ।
ਰੋਟੀ ਤੇ ਨਹੀਂ ਯੂਜ਼। ਸਟੋਰ ਸਟੋਰ
ਸਾਰੇ ਟੱਬਰ ਨੂੰ ਇਹਨੇ ਵਕਤ ਪਾ ਦੇਣਾ।
ਵਕਤ ਪਾ
ਕਹਿਣਾ ਮੈਂ
ਬਾਹਰ ਨਿਕਲ ਕੇ ਅੰਦਰ ਮਾਰ ਲਈ ਕੁੰਡੀ।
ਅੰਦਰੋਂ ਕੁੰਡੀ ਮਾਰ ਲੈਣੀਆਂ ਨੇ ਤੇ ਪੁੰਜੇ ਕਿਰਪਾਨਾਂ ਮਾਰੀ ਜਾਣੀਆਂ।
ਸੱਚੀ।
ਬਾਹਰ ਨਿਕਲ ਗੁਰਜੀਤ, ਬਾਹਰ ਨਿਕਲ।
ਤੁਹਾਡੀ ਟੀਨੇ ਦੇ ਭੂਤ, ਟੀਨੇ ਦੇ ਭੂਤ, ਟੀਨੇ ਦੇ ਭੂਤ, ਟੀਨੇ ਦੇ ਭੂਤ,
ਆ ਪਿੱਛੇ ਆ ਜਾ। ਆ ਵਾਹ,
ਜਦੋਂ ਕੰਮ ਦੱਸਣਾ ਟੀਨੇ ਦੇ ਭੂਤ।
ਟੀਨੇ ਦੇ ਭੂਤ। ਉਹ ਬ- ਬ-
ਇਹ ਮੈਂ ਦੱਸਾਂ, ਅੱਵਲ ਦਰਜੇ ਦੀ ਕੰਮ ਚੋਰ ਨਹੀਂ ਹੈ। ਇਹਨੂੰ ਸਭ ਤੋਂ ਵੱਡੀ ਇਹਨੂੰ ਨਾ ਫਿਕਰ ਉਦੋਂ ਪੈਂਦੀ ਜਦੋਂ ਇਹਨੂੰ ਰੋਟੀ ਪਕਾਉਣੀ ਪੈਂਦੀ।
ਇਹ ਫਿਰ ਮੈਨੂੰ ਇਹਨਾਂ
ਜਿਹਨੇ ਇਹਨੇ
ਨਹੀਂ, ਮੈਂ ਮੰਮੀ ਬਣਾਉਂਦੀ ਵੀ ਹੁੰਦੀ ਸੀ ਨਾ,
ਦੇ ਗੁਣ ਆਏ ਆ।
ਇਹਨੇ
ਨਹੀਂ, ਇਹਨਾਂ ਦੇ ਗੁਣ ਆਏ ਫਿਰ।
ਸਭ ਤੋਂ ਜ਼ਿਆਦਾ ਰੋਟੀ ਵੀ ਮੈਂ ਬਣਾਈ ਆ, ਹਨਾ।
ਇਹਨੇ ਲਾਣੀਆਂ ਸੜੀਆਂ ਸੜੀਆਂ ਸੜੀ ਰੋਟੀ ਦੇਣੀ ਤੈਨੂੰ, ਆਕੜੀਆਂ ਦੀਆਂ ਪੱਖੀ ਝੱਲ ਤੁਸੀਂ ਬਣੀ ਰੋਟੀ ਨਾਲ ਪੱਖੀ ਚੱਲ ਹੋਇਆ ਜੀ
ਬਣਾ ਬਣਾਈ ਹੈ ਪਰ ਤਮਾਸ਼ੇ ਬੜੇ।
ਆ ਗੰਦਾ।
ਰੋਟੀ ਸੜੀ ਰੋਟੀ ਦੇਣੀ। ਇੱਕ ਖਾ ਕੇ ਬਚ ਗਿਆ ਨਾ, ਬਸ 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 ਬਸ, ਹੋਰ ਨਹੀਂ ਚਾਹੀਦੀ।
ਤੇ ਤੈਨੂੰ ਕਿਹੜੀ ਸੜੀਆਂ ਮਿਲਦੀਆਂ ਜਦੋਂ ਮੈਂ ਪਕਾਉਂਦੀ, ਤੂੰ ਮੇਰੀਆਂ ਲੈਣ ਆਉਂਦਾ ਹੁੰਦਾ ਸੀ।
ਆਪਣੇ ਆਪਣੇ ਵੇਲੇ ਪਕਵਾਉਣੀਆਂ ਐ।
ਇੱਕ ਇੱਕ ਤੇ ਰੋਟੀ ਇੱਕ ਰੋਟੀ ਸਾੜ ਲੈਣੀ, ਫਿਰ ਉਤੋਂ ਐ ਲੇਪੜ ਕੇ ਚੋਪੜ ਕੇ ਐ ਦੇਣੀ, ਚੋਂਦਾ ਹੀ ਘਿਓ ਘਿਓ ਆਣਾ ਉਹਦੇ ਚੋਂ ਬਾਹਰ।
ਆਪਣੀਆਂ ਵਧੀਆ ਪਕਾਉਣੀਆਂ।
ਤੇ ਜਿਹੜੀ ਜੇ ਤੂੰ ਤੂੰ ਮੇਰੀਆਂ ਖਾਂਦਾ ਹੁੰਦਾ ਸੀ, ਮੇਰੀਆਂ ਪੱਕੀਆਂ ਖਾਂਦਾ ਹੁੰਦਾ ਸੀ, ਆਪਣੀ ਵਾਰੀ ਤੂੰ ਕਹਿਣਾ ਨਹੀਂ, ਜਿਹੜੀ ਤੂੰ ਬਣਾਏਂਗੀ ਮੈਂ ਉਹ ਖਾਣੀ ਆ,
ਹਾਂ,
ਆਹੋ
ਤੇ ਤੇ ਨਹੀਂ ਤੇ ਹੋਰ ਹੈ ਹੀ ਕੋਈ ਨਹੀਂ ਬਣਾਉਣ ਵਾਲਾ ਤੇ।
ਹਨਾ? ਇਹੀ ਕਰਦਾ ਹੁੰਦਾ ਸੀ ਨਾ, ਜਦੋਂ ਸਾਰੇ ਰੋਟੀ ਖਵਾ ਦੇਣੀ, ਇਹਦੀ ਵਾਰੀ ਆਉਣੀ, ਇਹਨੇ ਕਹਿਣਾ ਜਿਹੜੀ ਤੂੰ ਤੂੰ ਮੈਂ ਖਾਊਂਗਾ, ਪਰ ਜਿਹੜੀ ਤੂੰ
ਆਹੋ ਤੇ ਨਹੀਂ
ਆਹੋ ਆ ਇਹ ਇਹ ਵੀ ਕੰਮ ਇਹ ਇਹਨੇ ਹੀ ਕਰਨੀਆਂ ਸੜੀਆਂ ਸੜੀਆਂ ਸਾਨੂੰ ਖਾਣੀਆਂ, ਮੈਨੂੰ ਹੀ ਆ ਜਾਂਦੀ ਤੇ ਨਾ ਕਿਸੇ ਨੂੰ ਦੇ ਦੇਣੀ ਸਾਰੇ ਨੇ।
ਖਾਏਂਗੀ ਮੈਂ ਉਹ ਖਾਣੀ, ਤੂੰ ਮੇਰੇ ਵਾਲੀ ਤੂੰ ਖਾਈ।
ਚੰਗੀ ਜੇ ਪੱਕ ਗਈ ਨਾ ਸਾਈਡ ਤੇ ਕਰ ਲੈਣੀ ਕਿ ਇਹ ਮੇਰੀ ਆ।
ਮੈਂ ਟੀਨਾ, ਨਹੀਂ ਨਹੀਂ,
ਫੇਰ ਇਹਨੇ ਜਦੋਂ ਸਾਰਿਆਂ ਨੇ ਖਾ ਲੈਣੀ, ਉਸ ਤੋਂ ਬਾਅਦ ਇਹਨੇ ਆਪਦੀ ਪਲੇਟ ਭਰ ਕੇ ਐਨ ਮਾਨ ਅਚਾਰ ਰੱਖ ਕੇ ਸੋਹਣੀ ਤਰ੍ਹਾਂ ਪ੍ਰੈਜੈਂਟੇਸ਼ਨ ਵਧੀਆ।
ਟੀਨਾ, ਜਿਹੜੀ ਸਬਜੀ ਸੁਬਜੀ ਬਚੀ ਹੋਣੀ ਨਾ, ਮੈਂ ਵਿੱਚ ਫਿਲ ਕਰਕੇ ਉਹ ਪਰੌਂਠੀ ਪਰੌਂਠੀ ਬਣਾ ਲੈਣੀ ਹੈ ਨਾ।
ਜਦੋਂ ਇਹਨੇ ਬਹਿਣਾ ਨਾ, ਹਾਂ
ਇਹਨੇ ਕਹਿਣਾ, ਜਿਹੜੀ ਤੂੰ ਬਣਾਉਣੀ ਹੈ ਨਾ ਅੰਦਰ, ਉਹ ਮੈਨੂੰ ਦੇ ਦੀ, ਜਿਹੜੀ ਮੇ- ਮੇਰੀ ਆ ਤੂੰ ਖਾਈ।
ਹੂੰ
ਇਹਨੇ ਰੋਟੀ ਨਹੀਂ ਖਾਣੀ ਉਹਨਾਂ ਚਿਰ ਜਿੰਨਾ ਚਿਰ ਮੈਂ ਨਹੀਂ ਪਲੇਟ ਲੈ ਕੇ ਆਉਂਦੀ, ਉਹਨਾਂ ਚਿਰ ਰੋਟੀ ਨਹੀਂ ਖਾਂਦਾ ਹੁੰਦਾ ਇਹ।
ਜਾਂ ਉਹਦੇ ਤੂੰ ਦੇਣੀ ਉਹਨੂੰ ਉਹੋ ਜਿਹੀ ਤੇ ਉਹਨੇ ਕਿ ਚੰਗੀ ਖਾਣੀ, ਉਹਨੇ ਕਿ ਮਾੜੀ ਖਾਣੀ।
ਉਸ ਉਹ ਉਹ ਉਦੋਂ ਹੀ ਏ ਆਈ ਸੀਗੇ।
ਉਹਦਾ ਇਹ ਸਮਾਰਟ ਹੀ ਪਤਾ ਨਹੀਂ, ਇਹਨੂੰ ਪਤਾ ਲੱਗ ਗਿਆ ਅੰਦਰ ਕੀ ਬਣ ਡਿਆ। ਉਹਨੂੰ ਪਤਾ ਸਾਡੇ ਨਾਲ ਸਾਡੀ ਸਪਲਾਈ ਹੋਣ ਡਈ ਹੈ ਤੇ ਆਪ ਚਿੱਟੀਆਂ ਚਿੱਟੀਆਂ ਰੋਟੀਆਂ ਆਪਣੇ ਜੋਗੀਆਂ ਰੱਖੀਆਂ
ਵੇ ਇੰਟਰਨੈਟ ਤੇ ਸਾਰਾ ਕੁਝ ਚੱਲਣ ਦੇ।
ਆਹ, ਇੱਕ
ਮੈਂ ਇੰਟਰਸਟਿੰਗ ਜਿਹਾ ਵਲੌਗ ਚੱਲਣ ਡਿਆ, ਇਹ ਗੱਲਾਂ ਚੱਲਣ ਡੀਆਂ ਮੈਂ ਬਣਾਈਆਂ।
ਨਹੀਂ ਨਹੀਂ, ਇੱਕ ਨੇ ਐਂਟੀਨੇ ਦੇ ਭੂਤ ਸੀ।
ਹਾਂ, ਬੱਚੇ ਸਾਰਿਆਂ ਦੀ ਇਹੀ ਜੀ, ਮਤਲਬ ਕਿ ਸਾਰਿਆਂ ਦਾ ਬਚਪਨ ਇਹੋ ਜਿਹਾ ਹੀ ਹੁੰਦਾ ਭੈਣ ਭਰਾਵਾਂ ਦਾ, ਵੱਡੇ ਹੋ ਕੇ ਚੇਂਜ ਹੁੰਦੇ ਆ।
ਜਦੋਂ ਕਿਤੇ ਜਦੋਂ ਇਹਨੇ ਖਿਜੀ ਤਪੀ ਹੋਣਾ ਨਾ, ਜਦੋਂ ਇਹਨੇ ਖਿਜੀ ਤਪੀ ਹੋਣਾ, ਇਹਨੇ ਇਹਨੇ ਖਿਜੀ ਤਪੀ ਹੋਣਾ, ਇਹਨੇ ਡਰਾਮਾ ਚਲਾਉਣਾ ਚੰਗਾ ਰਾਤ।
ਹਾਂ, ਵਾਕਈ।
ਇਹਨੇ ਕਰਨਾ, ਇਹਨੇ ਬਹਿਣਾ ਨਾ ਸ਼ਾਮ ਨੂੰ ਇਹਨੇ ਬਹਿਣਾ, ਫਿਰ ਇਹਨੇ ਕਹਿਣਾ, ਜਿਹਨੂੰ ਤੇ ਪਤਾ ਕਿ ਅੱਜ ਕੰਮ ਕਰਨ ਦਾ ਮੇਰਾ ਮੂਡ ਹੈ ਨਹੀਂ, ਮੈਨੂੰ ਕੋਈ ਨਾ ਸਤਾਏ। ਇਹਨੇ ਕਹਿਣਾ ਕਹਿਣਾ ਟੀਨੇ ਕਹਿਣਾ ਮੈਨੂੰ, ਸਾਰੇ ਰਾਤ ਨੂੰ ਬੈਠੇ ਬੱਤੀਆਂ ਬੰਦ, ਇਹਨੂੰ ਕੱਲੀ ਨੂੰ ਐਂਟੀਨੇ ਤੇ ਭੂਤ ਲੱਭਦਾ, ਬਾਕੀ ਇਹਨੂੰ ਨੀ ਲੱਭਣਾ, ਇਹਨੂੰ ਲੱਭਣ ਜਾਣਾ।
ਆਹ ਐਕਟਿੰਗ ਹੀ ਬੜੀ ਘੈਂਟ।
ਆਪਣੀ ਆਪਣੀ ਵੀ ਦੱਸ ਨਾ,
ਅਸੀਂ ਕਹਿਣਾ ਲੈ ਮਾਣੋ, ਸਾਨੂੰ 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 ਤੇ ਲੱਭਣ ਨਹੀਂ ਡਿਆ, ਚੰਗਾ ਭਲਾ ਰਾਤ ਪਈ ਆ।
ਆਪਣੀ ਦੱਸ, ਆਪਣੀ ਦਾਦਾ ਵੀ ਡੈਡੀ ਨੇ ਕਹਿਣਾ ਅੱਠ ਵਜੇ ਤੋਂ ਬਾਅਦ ਕੋਈ ਬਾਹਰ ਨਾ ਜਾਵੇ। ਇਹਨੇ ਮੰਮੀ ਕਿੱਦਾਂ ਤਾਂ ਉੱਤੇ ਗੇਟ ਦੇ ਉੱਤੇ ਪੈਰ ਲਾਣੇ, ਇੰਜ ਕਰਕੇ, ਇੰਜ ਕਰਕੇ ਇਹਨੇ ਗੇਟ ਤੇ ਉਧਰੋਂ ਇੱਧਰ ਆ ਜਿਹੜਾ ਇਹਦਾ ਦੋਸਤ ਹੁੰਦਾ ਸੀ ਹਨਾ, ਕੀ
ਆਹੋ, ਤੇ ਉਹਦੀ ਤੇ ਉਹ ਤਾਂ ਹਿਸਾਬ ਕਿਤਾਬ ਹੋਰ ਹੀ ਅੰਦਰ ਅੰਦਰ
ਇਹਨੇ ਨਾ ਇਹਨੇ
ਕੀ ਨਾ ਭਾ- ਭਾਬੀ ਜੀ, ਉਹ ਹੁਣ ਵੀ ਆਉਂਦਾ ਕੀ
ਜਾਂਦਾ ਸੀ।
ਬੰਟੀ।
ਬੰਟੀ। ਅੱਛਾ, ਇਹਨੇ ਪਟਾਕ ਦੇਣੀ ਥੱਲੇ। ਅੱਛਾ, ਫਿਰ ਇਹਨੇ ਪਤਾ ਕਹਿਣਾ, ਬੇਬੇ ਮੈਂ ਆਉਂਗਾ ਡੈਡੀ ਵੱਲ ਵੇਖ, ਡੈਡੀ ਵੱਲ, ਡੈਡੀ ਤੇ ਵੀ ਬਾਹਰ ਹੈਗੇ। ਬਸ ਫੇਰ ਫਿਰ ਇਹਨੇ ਹੌਲੀ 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 ਚੱਪਲ, ਪਹਿਲਾਂ ਪਹਿਲਾਂ ਚੱਪਲ ਸੁੱਟਣੀ, ਫਿਰ ਇਹਨੇ ਉੱਪਰ ਦੀ ਗੇਟ ਟੱਪ ਜਾਣਾ। ਮੰਮੀ ਨੇ ਵੱਖਰੀ ਛਾਪਣਾ ਮਾਰਨਾ ਕਿ ਨਹੀਂ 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 ਨਹੀਂ, ਇੱਥੇ ਹੀ ਹੈ, ਇੱਥੇ ਹੀ ਹੈ, ਨਹੀਂ ਨਹੀਂ ਨਹੀਂ, ਸਨੀ ਇੱਥੇ ਹੀ ਆ, ਸਰਦਾਰ ਜੀ, ਸਨੀ ਇੱਥੇ ਹੀ ਆ।
ਤੇ ਕੀ ਕਰਨਾ ਫਿਰ, ਮੁੰਡਾ ਥੋੜੀ ਘਟਾਉਣਾ।
ਤੇ ਸਨੀ ਸਨੀ ਨੇ ਅੱਛਾ ਫਿਰ ਸਨੀ ਨੇ ਨਵਾਂ ਇੱਕ ਕੰਮ ਸ਼ੁਰੂ ਕੀਤਾ। ਇਹਨੇ ਨਾ ਅ, ਸਿਰ ਨਹਾਉਣਾ, ਇਹਨੇ ਪਿੱਛੇ ਗੁੱਤ ਕਰਕੇ, ਇੱਥੇ ਗੁ- ਗੁੱਤ ਕਰਕੇ ਬਾਹਰ ਖੇਡਣ ਚੱਲ ਜਾਣਾ ਬੰਟੀ ਨਾਲ। ਇਹਨੇ ਨਵਾਂ ਹੀ ਪਖੰਡ ਸ਼ੁਰੂ ਕਰ ਲਿਆ, ਗੁੱਤ ਕਰ ਲਈ, ਪਤਾ ਕਿਹੜੇ ਬਾਬੇ ਨੂੰ ਮੰਨਣ ਬਹਿ ਕੇ ਗੁੱਤ ਕਰ ਲਈ ਇਹਨੇ। ਇਹ ਗੁੱਤ ਕਰਕੇ ਇਹਨੂੰ ਨਾਲ ਲੈ ਕੇ ਚੱਲ ਜੀ, ਇਹ ਗੁੱਤ ਕਰਕੇ ਬਾਹਰ ਖੇਡਣ ਜਾਂਦਾ ਹੁੰਦਾ ਸੀ। ਫਿਰ ਇੱਕ ਦਿਨ ਇੱਕ ਦਿਨ ਇਹਨੂੰ ਦੱਸਾਂ, ਇਹ ਕੰਮ ਚੋਰ ਇੰਨਾ ਨਲਾਇਕ ਹੁੰਦਾ ਸੀ ਨਾ, ਇਹਦੇ
ਇੱਕ ਵਾਰੀ
ਹਾਂ।
ਗੋਲਡਨ ਪਬਲਿਕ ਸਕੂਲ ਗਈ ਇਹਦੇ ਸਕੂਲ। ਡੈਡੀ ਕਹਿੰਦੇ, ਡੈਡੀ ਕਹਿੰਦੇ, ਡੈਡੀ ਕਹਿੰਦੇ,
ਗਈ ਨਹੀਂ, ਅ, ਮੈਂ ਨਹੀਂ ਨਾ ਨਾ, ਇਹ ਗਈ ਨਹੀਂ, ਇਹ ਝੂਠ ਮਾਰਦੀ
ਉਹਦਾ ਵੀ ਸੁਣਨ ਦੋ,
ਡੈਡੀ ਕਹਿੰਦੇ,
ਇਹ ਗਈ।
ਉਹਦਾ ਵੀ ਸੁਣਨ ਦੋ।
ਡੈਡੀ ਕਹਿੰਦੇ, ਡੈਡੀ ਕਹਿੰਦੇ
ਤੁਸੀਂ ਝੂਠ ਬੋਲਦੇ ਹੋ।
ਇਹਨੇ ਜਾਣ ਕੇ ਇਹਨੇ ਜਾਣ ਕੇ ਨਾ ਮੈਨੂੰ, ਇਹਨੂੰ ਜਾਣ ਕੇ ਡੈਡੀ ਨੂੰ ਇਹ ਏਦਾਂ ਪ੍ਰੈਜ਼ੈਂਟ ਕੀਤਾ ਨਾ ਮੇਰਾ ਕੇਸ ਕਿ ਵੀ ਇਹ ਬੱਚਾ ਨਲਾਇਕ ਆ, ਤੇ ਇਹਦੇ ਸਕੂਲ ਜਾਣਾ ਪੈਣਾ।
ਡੈਡੀ ਨੂੰ
ਡੈਡੀ ਨੇ ਤੂੰ ਜਾ, ਲੈ ਇਹਦੀ ਜ਼ਿੰਮੇਵਾਰੀ ਲਾਤੀ, ਅੱਛਾ ਤੂੰ ਜਾ। ਇਹ ਚੱਲ ਗਈ ਚੌਧਰਾਣੀ ਉੱਥੇ ਮਾਰ ਚੌੜੀ ਆ ਕੇ ਗਰਾਊਂਡ 'ਚ ਤੁਰੀ ਜਾ, ਗਰਾਊਂਡ ਤੋਂ ਲੈ ਕੇ ਉਹ ਸਕੂਲ ਤੱਕ ਗੇਟ ਲੰਬਾ ਸੀਗਾ, ਐਂ ਤੁਰੀ ਆ ਤੇ ਮੈਂ ਦੇਖਾਂ ਮੈਂ ਆ ਗਈ।
ਚੌਧਰਾਣੀ।
ਇਹਨੇ ਪਹਿਲਾਂ ਮੇਰੀ ਕਲਾਸ ਟੀਚਰ ਨੂੰ ਮਿਲਣਾ ਦੇ ਤੇਰੇ ਕਹਿਣਾ, ਹੋਰ ਦੱਸੋ ਕੀ ਨਹੀਂ ਕਰਦਾ, ਹੋਰ ਦੱਸੋ ਕੀ ਨਹੀਂ ਕਰਦਾ, ਇਹ ਨਲਾਇਕ ਆ ਜੀ, ਇਹ ਨਹੀਂ ਆ, ਇਹ ਮੁਰਗਾ ਬਣਾਉਣਾ ਪੈਂਦਾ ਇਹਨੂੰ, ਇੱਦਾਂ ਕਰਨਾ ਇਹਨੂੰ, ਕੋਈ ਪਲੱਸ।
ਇਹ ਪਿੱਛੇ ਬਹਿੰਦਾ, ਇਹ ਲਾਸਟ ਬਹਿੰਦਾ ਆ। ਇਹ ਬੰਟੀ ਨੂੰ ਨਹੀਂ ਛੱਡਦਾ, ਬੰਟੀ ਚਾਰ ਨੂੰ ਨਹੀਂ ਛੱਡਦਾ ਇਹ।
ਇਹ ਚੰਗਾ ਭਰ ਕੇ ਇਹਨੇ ਭਰਿਆ ਮਸਾਲਾ ਲਿਆ ਕੇ ਡੈਡੀ ਨੂੰ ਸ਼ਾਮ ਨੂੰ ਉਹਨੂੰ ਵੇਟ ਕਰਨੀ, ਘਰੇ ਆ ਗਿਆ ਮੈਂ, ਇਹਨੇ ਆਣਾ।
ਨਾ ਨਾ ਨਾ, ਤੂੰ ਤੂੰ ਕੀ ਕੀਤਾ ਜਦੋਂ ਜਦੋਂ ਮੈਂ ਗਈ? ਤੂੰ ਮੈਨੂੰ ਮੈਂ- ਉਹਨੇ ਦੱਸਿਆ ਇਹ ਬਾਹਰ ਹੀ ਆ ਗਿਆ, ਇਹ ਬਾਹਰ ਹੀ ਆ ਗਿਆ।
ਮੈਂ ਇਹਨੂੰ ਰੋਕਣਾ, ਮੈਂ ਇਹਨੂੰ ਰੋਕਿਆ, ਮੈਂ ਤੂੰ ਕਿੱਧਰ ਆਈ ਆ?
ਮੈਨੂੰ ਕਹਿੰਦਾ ਮੈਨੂੰ ਕਹਿੰਦਾ ਮੈਨੂੰ ਕਹਿੰਦਾ ਘਰ ਜਾ ਕੇ ਜੇ ਦੱਸਿਆ ਨਾ ਤੂੰ ਕਿ ਡੈਡੀ ਨੂੰ ਕੀ ਇੰਨੀਆਂ ਸ਼ਿਕਾਇਤਾਂ ਮਿਲੀਆਂ, ਵੇਖ ਲਈ, ਘਰ ਜਾ ਕੇ ਨੀ ਦੱਸਣਾ, ਵੇਖ ਲਾ ਤੂੰ ਘਰ ਜਾ ਕੇ ਨੀ ਦੱਸਣਾ।
ਆ ਇਹਨੇ ਕਹਿਣਾ ਆ ਕੋਈ ਨਹੀਂ ਮੈਂ ਦੇਖ ਲਾਂਗੀ।
ਅੱਛਾ ਫਿਰ ਫਿਰ ਇਹਨੇ ਪਤਾ ਕਰਨਾ, ਇਹਨੇ ਉਲਟਾ ਨਾਲੇ ਮੈਨੂੰ ਦਬਾਉਣਾ, ਨਾਲੇ ਦਸ ਰੁਪਏ ਦੇ, ਦਸ ਰੁਪਏ ਬਰਗਰ ਖਾਣਾ, ਦਸ ਰੁਪਏ ਦੇ, ਦਸ ਰੁਪਏ, ਦਸ ਰੁਪਏ ਦੇ ਬਰਗਰ ਖਾਣਾ, ਬਰਗਰ ਉਹ ਰੇਹੜੀ ਲੱਗੀ ਉੱਥੇ ਬਰਗਰ ਖਾਣਾ, ਦਸ ਰੁਪਏ ਦੇ ਦੇ, ਦਸ ਰੁਪਏ ਦੇ ਦੇ, ਡੈਡੀ ਨੂੰ ਨੀ ਦੱਸਣਾ, ਦਸ ਰੁਪਏ ਦਿੱਤੇ।
ਇਹਨੇ ਕਹਿਣਾ ਅੱਛਾ ਸਾਰੇ ਸਾਰੇ ਸਾਡੇ ਕਿਸੇ ਕੋ ਪੈਸਾ ਨਹੀਂ ਹੁੰਦਾ ਸੀ, ਨਾ ਮੇਰੇ ਕੋ ਪੈਸਾ ਹੁੰਦਾ ਸੀ, ਨਾ ਦਲਜੀਤ ਕੋ, ਨਾ ਪ੍ਰਤਾਪ ਭਾਈ ਕੋ।
ਡੈ-
ਇਹ ਸ਼ਾਨੀ ਹੁੰਦੀ, ਇਹਦੇ ਕੋ ਪੈਸੇ ਬੜੇ ਹੁੰਦੇ ਸੀ। ਜਦੋਂ ਬਾਹਰ ਕੋਈ ਆ ਜਾਣਾ ਲੱਡੂ ਵਾਲਾ, ਸਮੋਸੇ ਵਾਲਾ, ਕੋਈ ਚਾਟ ਵਾਲਾ, ਇਹਨੇ ਨਾਲ ਹੀ ਕਹਿਣਾ, ਸਨੀ ਰੋਕੀ, ਸਨੀ ਰੋਕੀ, ਰੋਕੀ, ਰੋਕੀ। ਅਸੀਂ ਕਹਿਣਾ ਮੈਂ ਪੈਸੇ ਕਿੱਥੋਂ ਆਂਦੇ? ਇਹ ਕਹਿਣਾ ਫਿਰ ਅਸੀਂ ਵੀ ਇਹਦੇ ਪਿੱਛੇ ਸਾਰੇ, ਇਹਦੇ ਇੱਕ- ਇੱਕ ਬੰਦਾ ਕਿ ਖਜ਼ਾਨਾ ਮੰਤਰੀ ਇਹੀ, ਤੇ ਅਸੀਂ ਇਹਦੇ ਪਿੱਛੇ ਪਿੱਛੇ ਕਿ ਲੈ ਵੀ ਖਵਾਈ ਪਿਆ ਕੀ, ਹੋਰ ਕੀ ਆ, ਹੋਰ ਕੁਛ ਨਹੀਂ ਚਾਹੀਦਾ ਤੁਹਾਨੂੰ। ਸਾਨੂੰ ਨਹੀਂ ਪਤਾ ਸੀ ਕਿ ਵੀ ਹਾਂ ਮਾਇਆ ਕਿੱਥੋਂ ਆਉਣ ਡਈ। ਅੰਦਰ ਰਮਾਨਾ ਮੂਲੀ ਵਾਲੇ ਆਲੂ ਕਰਾਰੇ ਇਹ ਉਹ ਚੱਲ ਬਈ।
ਇੱਕ ਦਿਨ ਨਾ, ਇੱਕ ਵਾਰੀ ਨਾ ਮੰਮੀ ਮੰਮੀ ਬਿਮਾਰ ਹੋ ਗਏ ਤੇ ਮੰਮੀ ਨੂੰ ਹਸਪੀਟਲ ਦਾਖਲ ਕਰਾਇਆ ਹਨਾ।
ਕਰਾਰੇ ਤੇ ਮੂਲੀ ਵਾਲੇ।
ਇਹਨਾਂ ਦੋਨਾਂ ਜਣੀਆਂ ਨੇ ਡੈਡੀ, ਇਹਨਾਂ ਦੋਨਾਂ ਜਣੀਆਂ ਨੇ, ਦਲਜੀਤ ਨੇ ਤੇ ਇਹਨਾਂ ਨੇ ਡੈਡੀ ਦੀ ਰਸ ਮਲਾਈ ਖਾ ਲਈ। ਉਹ ਡੈਡੀ ਤੇ ਕਾੜਾ ਹੋਇਆ ਦੁੱਧ ਖਾ ਲਿਆ। ਅੱਛਾ ਨਹੀਂ, bread bread cake bread cake ਖਾ ਲਿਆ। ਅੱਛਾ ਬ੍ਰੈਡ ਕੇਕ ਖਾ ਲਿਆ ਤੇ ਜਦੋਂ ਮੈਂ ਹਸਪੀਟਲ ਗਈ ਤੇ ਇਹਨਾਂ ਨੇ ਫੋਨ ਕੀਤਾ ਲੈਂਡਲਾਈਨ ਨੰਬਰ ਤੇ, ਇਹ ਫਲਾਣੇ ਰੂਮ 'ਚ ਨਾ ਫਲਾਣੇ ਗੁਰਜੀਤ ਕੌਰ ਨੂੰ ਬੁਲਾ ਦਿਓ। ਅੱਛਾ ਥੱਲੇ ਆ। ਬੇਬੇ ਡੈਡੀ ਨੂੰ ਪਤਾ ਲੱਗ ਗਈ ਕੇਕ ਕਿਸੇ ਨੇ ਖਾਧਾ, ਪਰ ਤੂੰ ਕਹੀਂ ਮੈਂ ਖਾਧਾ, ਕਹਿ ਦੀ ਨਾ ਵੀ ਮੈਂ ਖਾਧਾ, ਤੂੰ ਕਹਿ ਦੀ ਹਾਂ। ਇਹ ਦੋਨੋਂ ਜਣੇ ਮੇਰੇ ਦੁਆਲੇ। ਮੈਂ ਕਿਹਾ ਮੈਂ ਕਿੱਦਾਂ ਕਹਿ ਦੂੰ ਖਾ ਲੈ? ਇਹ ਆਂਦੀ ਤੂੰ ਕਹਿ ਦੀ ਹਾਂ, ਇਹ ਵੀ ਆਖੇ ਤੂੰ ਕਹਿ ਦੀ ਹਾਂ।
Welcome to our vlog.
ਮੈਂ ਨਹੀਂ ਕਿਹਾ। Daddy daddy ਨੇ ਇਹਨਾਂ ਦੋਨਾਂ ਦੀ ਪਲੇਟ ਲਿਆਂਦੀ ਵੀ ਤੁਸੀਂ ਖਾਧਾ, ਮੈਨੂੰ ਪਤਾ ਉਹ ਨਹੀਂ ਖਾ ਸਕਦੀ। ਮੈਂ ਡੈਡੀ ਜੀ ਹਾਂਜੀ ਮੈਂ ਨਹੀਂ ਖਾਧਾ। ਤੇਰਾ ਘਰ ਚੱਲਿਆ ਹੀ ਤੂੰ ਕਹਿ ਦਿੰਦੀ, ਤੂੰ ਕਹਿ ਦਿੰਦੀ ਤੂੰ ਕੇਕ ਖਾਧਾ ਹੀ, ਤੇਰਾ ਘਰ ਚੱਲਿਆ, ਤੈਨੂੰ ਕੁਛ ਨਹੀਂ ਕਹਿਣਾ।
ਹਾਂ
ਸਾਡਾ ਤਾਂ ਜਲੂਸ ਕੱਢ। ਇਹ ਬੜਾ ਡਰਦੇ ਹੁੰਦੇ ਸੀ ਡੈਡੀ ਨੂੰ, ਖਾਣਾ ਇਹਨਾਂ ਨੇ ਸਾਰਾ ਕੁਛ। ਤੇ ਉਹਨਾਂ ਦੀ ਰਾਏ ਬੜੀ ਹੁੰਦੀ ਸੀ, ਦੋਨਾਂ ਦੀ ਬੜੀ ਰਾਏ ਹੁੰਦੀ। ਫਿਰ ਡੈਡੀ ਨੇ ਦੁੱਧ ਕਾੜ ਕਾੜ ਕੇ ਉੱਪਰ ਡੀਪ ਫਰਿੱਜ ਚ ਲਾਉਣਾ ਵੀ ਸਨੀ ਲਈ ਰੱਖਿਆ ਹਨਾ, ਗੁਰਪ੍ਰਤਾਪ ਨੇ ਜੇ ਕਿਤੇ ਖਾ ਲੈਣਾ, ਡੈਡੀ ਨੇ ਆਪਣੇ ਗੁੰਡਾ ਚੁੱਕ ਲਿਆ ਸਨੀ ਲਈ। ਸਨੀ ਨੂੰ ਬੜਾ ਕੁਝ ਮਿਲਿਆ, ਸਨੀ ਨੂੰ ਤੇ ਇੰਨਾ ਪਿਆਰ ਬਹੁਤ।
ਇੱਕ ਨਾ ਸਾਡੇ ਟੀਵੀ ਲੈਣ ਦਾ, ਕੋਲ ਟੀਵੀ ਨਹੀਂ ਹੁੰਦਾ ਸੀ ਪਹਿਲਾਂ। ਜਦੋਂ ਟੈਲੀਵਿਜ਼ਨ ਲਿਆ ਤੇ ਅਸੀਂ ਉੱਥੇ ਬਾਜਵਾ ਦੇ ਘਰ ਸੀ, ਤੇ ਐਤਵਾਰ ਨੂੰ ਮਸੀਂ ਟੀਵੀ ਦੇਖਣ, ਡੈਡ ਨੇ ਫਿਰ ਖਬਰਾਂ ਖਬਰਾਂ ਦੇਖਣੀਆਂ, ਸ਼ਾਮ ਦਾ ਪ੍ਰੋਗਰਾਮ ਦੇਖਣਾ, ਬੰਦ ਕਰ ਦੇਣਾ ਟੀਵੀ।
ਬੇਬੇ
ਐਤਵਾਰ ਨੂੰ ਨਾ ਸਵੇਰ ਨੂੰ ਚੱਲਣਾ ਪ੍ਰੋਗਰਾਮ ਰੰਗਾ ਰੰਗ, ਰੰਗੋਲੀ ਹੋ ਗਿਆ, ਚਿੱਤਰਹਾਰ ਆਉਣਾ, ਫਿਰ ਉਸ ਤੋਂ ਬਾਅਦ ਉਹ ਜੰਗਲ ਬੁੱਕ ਆਉਣਾ, ਮੋਗਲੀ ਵਾਲੀ, ਉਹ ਸਾਰੀਆਂ ਅਸੀਂ ਪ੍ਰੋਗਰਾਮ ਦੇਖਦੇ ਹੁੰਦੇ ਸੀ। ਇਹਨਾਂ ਨੇ ਕੀ ਕਰਨਾ ਕਿ ਡੈਡੀ ਹੋਣਾ ਸੁਖਮਨੀ ਸਾਹਿਬ ਦੇ ਪਾਠ ਤੇ ਚੱਲ ਜਾਣਾ ਸਵੇਰੇ ਸਵੇਰੇ ਮੰਮੀ ਨੂੰ ਲੈ ਕੇ ਐਤਵਾਰ ਸਕੂਟਰ ਤੇ ਮਾਰ ਕੇ।
ਐਤਵਾਰ।
ਤੇ ਇੱਕ ਦੋ ਵਾਰੀ ਕੀ ਹੋਇਆ ਕਿ ਨਹੀਂ ਨਹੀਂ ਸੁਖਮਨੀ ਸਾਹਿਬ ਦੇ ਪਾਠਾਂ 'ਚ ਚੱਲ ਜਾਣਾ, ਸਾਨੂੰ ਡੱਕ ਜਾਣਾ ਕਿ ਪੜ੍ਹੋ। ਅਸੀਂ ਕਹਿਣਾ ਕਿ ਹਾਂ ਵੀ ਚਲੋ ਪੜ੍ਹਾਈ ਤੇ ਠੀਕ ਆ, ਪੜ੍ਹ ਲਾਂਗੇ, ਪਰ ਹੁਣ ਸਕੀਮ ਵੀ ਕੋਈ ਲਾਣੀ ਕਿ ਸਾਰੇ ਪ੍ਰੋਗਰਾਮ ਚੱਲਦੇ, ਧਿਆਨ ਉੱਧਰ ਹੋਣਾ, ਪ੍ਰੋਗਰਾਮ ਟੀਵੀਆਂ 'ਚ ਟੀਵੀ ਦੇਖਣਾ। ਇਹ ਤਾਂ ਬਾਥਰੂਮ ਸਾਡੇ ਇੱਧਰੋਂ ਘਰ ਦੇ ਜਿਹੜਾ ਜਿਹੜਾ ਟੀਵੀ ਰੂਮ ਹੁੰਦਾ ਸੀ ਨਾ, ਉਹਦੇ ਇੱਧਰੋਂ ਬਾਥਰੂਮ ਹੁੰਦਾ ਸੀ ਨਾਲ ਅਟੈਚ। ਬਾਥਰੂਮ ਦੇ ਇੱਕ ਡੋਰ ਇੱਧਰ ਹੁੰਦਾ ਸੀ, ਇੱਕ ਉੱਧਰ ਹੁੰਦਾ ਸੀ, ਕਮਰੇ ਦੇ ਨਾਲ ਖੁੱਲ੍ਹਦਾ। ਅਤੇ ਕਮਰੇ ਵਾਲਾ ਡੋਰ ਜਦੋਂ ਲੌਕ ਕਰ ਦੇਣਾ ਨਾ, ਫਿਰ ਇੱਧਰੋਂ ਨਹੀਂ ਜਾ ਸਕਦੇ। ਇਹਨਾਂ ਨੂੰ ਪਤਾ ਅੱਜ ਸੰਡੇ ਆ, ਮੇਕ ਸ਼ੋਰ ਕਰਨਾ ਅਸੀਂ ਕਿ ਵੀ ਪੱਕਾ ਕਰ ਲਓ ਵੀ ਉਹ ਚਿਟਕਣੀ ਅੰਦਰੋਂ ਨਹੀਂ ਬੰਦ ਹੋਣੀ ਚਾਹੀਦੀ, ਉਹ ਇੱਧਰੋਂ ਦੀ ਜਾਣਾ। ਫਿਰ ਅਸੀਂ ਜਦੋਂ ਮੰਮੀ ਨੇ ਕੁਇੱਕ ਮਾਰ ਕੇ ਚੱਲ ਜਾਣਾ ਸੁਖਮਨੀ ਸਾਹਿਬ ਦੇ ਪਾਠ 'ਤੇ, ਅਸੀਂ ਇੱਧਰੋਂ ਦੀ ਜਾਣਾ, ਤਿੰਨਾਂ ਚਾਰਾਂ ਨੇ ਵੜ ਜਾਣਾ ਬਾਥਰੂਮ ਦੇ ਅੰਦਰ। ਇਹ ਤਿੰਨ ਚਾਰ ਤਿੰਨ ਚਾਰ ਵਾਰੀ ਇੱਦਾਂ ਹੀ ਹੋਇਆ। ਅਤੇ ਪੰਜਵੀਂ ਵਾਰੀ ਕੀ ਹੋਇਆ ਕਿ ਕੋਈ ਚੀਜ਼ ਭੁੱਲ ਗਏ ਡੈਡੀ ਘਰੇ, ਅਸੀਂ ਕੁੰਡੀ ਕਾਂਡੀ ਖੋਲ੍ਹ ਕੇ ਅੰਦਰ ਮਾਂ ਨਾ ਬਿਸਤਰੇ ਦੇ ਐਂ ਟੇਢੇ ਆਰਾਮ ਨਾਲ ਟੌਰ ਨਾਲ ਬੈਠੇ।
ਬਾਤ ਤਾਂ ਮਰ ਜਾਣਾ ਏ।
ਡੈਡੀ ਹੁਣੀ ਆਏ, ਦੇਖੇ ਆਵਾਜ਼ਾਂ ਕਿੱਥੋਂ ਆਉਣ ਡੀਆਂ। ਦੇਖਿਆ ਕਮਰਾ ਉੱਧਰੋਂ ਬਾਥਰੂਮ ਦਾ ਵੀ ਖੁੱਲਿਆ, ਉੱਧਰੋਂ ਵੀ ਖੁੱਲਿਆ। ਡੈਡੀ ਤੁਹਾਡੀ ਭਲੀ ਹੋ ਜੇ, ਡੈਡੀ ਡਾਂਗ ਮਾਰੀ। ਫਿਰ ਉਦੋਂ ਅਸੀਂ ਨਾ ਟੀਵੀ ਬੰਦ ਕਰਨ ਜੋਗੇ ਨਾ ਚਲਾਉਣ ਜੋਗੇ। ਇਹ ਜਨਾਬ ਹੁਣੀ ਗਈ ਉੱਥੇ ਚੱਲਦਾ ਟੀਵੀ ਚੱਕ ਕੇ ਭੱਜ ਗਈ ਬਾਹਰ। ਚੱਕ ਕੇ ਕਹਿੰਦੀ ਮੈਂ ਤਾਂ ਹੈ ਹੀ ਨਹੀਂ ਅੰਦਰ, ਕਹਿੰਦੀ ਮੈਂ ਤਾਂ ਅੰਦਰ ਹੀ ਨਹੀਂ ਹੈਗੀ।
ਇਹ ਵੀ ਕਿਆ ਕਿਤਾਬਾਂ ਇਹਦੇ ਕੋਲ ਖੋ ਕੇ।
ਮੈਂ ਬੜੀ ਛੇਤੀ ਭੱਜੀ, ਮੈਨੂੰ ਪਤਾ ਗਿਆ ਡੈਡੀ ਆ।
ਹਾਂ,
ਮੈਂ ਬਾਥਰੂਮ ਉੱਤੇ ਬਾਹਰ, ਮੈਂ ਮੈਂ ਤੇ ਗਈ ਨਹੀਂ।
ਇਹ ਇਹਨੇ ਇਹੀ ਬੜੇ ਕਹਿੰਦੇ।
ਮੈਂ ਇਹ ਬੜੀ ਮੈਂ
ਹਾਂ
ਮੈਂ ਵੀ ਇੰਝ ਹੀ ਛਿੱਤਰ ਖਾ ਲੈਂਦੀ ਹੁੰਦੀ ਸੀ, ਜਦੋਂ ਮਤਲਬ ਕਿ ਕੁਛ ਵੀ ਹੋਣਾ ਨਾ, ਜੁੱਤੀਆਂ ਮੈਨੂੰ ਹੀ ਪੈ ਜਾਣੀਆਂ ਐਵੇਂ ਹੀ।
ਹਾਂ,
ਨਾ ਕਸੂਰ ਵੀ ਕੋਈ ਨਹੀਂ ਹੋਣਾ ਕਹਿੰਦੇ।
ਕਸੂਰ ਕੋਈ ਵੀ ਨਹੀਂ ਹੋਣਾ। ਇੱਕ ਵਾਰੀ ਪਤਾ ਨਹੀਂ ਕੀ ਕਿਸੇ ਦੇ ਘਰੋਂ ਭਾਜੀ ਆ ਗਈ ਤੇ ਖਾ ਬਾਕੀ ਸਾਰੇ ਗਏ ਤੇ ਮੇਰੀ ਜਦੋਂ ਅਖੀਰ ਤੇ ਮੇਰੀ ਵਾਰੀ ਹੈ, ਮੈਂ ਕਿਹਾ ਮੈਂ ਵੀ ਹੁਣ ਖਾ ਲੈਂਦੀ ਥੋੜ੍ਹਾ ਜਿਹਾ। ਮੈਂ ਖਾਣ ਲੱਗੀ ਤੇ ਮੇਰੇ ਛੋਟੇ ਚਾਚਾ ਜੀ ਪਿੱਛੋਂ ਆ ਗਏ। ਗੁੱਸਾ ਤਾਂ ਉਹਨਾਂ ਨੂੰ ਬੁੱਢੀਆਂ ਤੇ ਹੀ, ਬਾਕੀਆਂ ਤੇ ਵੀ ਉਹਨਾਂ ਘਰ ਭਾਜੀ ਨਹੀਂ ਗਈ। ਉਹਨੂੰ ਚਾਚੇ ਨੇ ਮੇਰੀ ਪਿੱਛੋਂ ਹੀ ਗੁੱਤ ਖਿੱਚੀ, ਤੁਹਾਨੂੰ ਖਾਣ ਦਾ ਬੜਾ ਪਤਾ ਆ, ਦੇਣ ਦਾ ਨਹੀਂ ਤੁਹਾਨੂੰ ਪਤਾ। ਇਹੋ ਜਿਹੇ ਤੇ ਹਾਲ ਹੁੰਦੇ ਸੀ।
ਭੂਤ ਭੂਤ ਕੋਈ ਗਿਆ ਖਾ ਕੋਈ।
ਮੈਂ ਬੜੀ ਵਾਰ ਇਸ ਤਰ੍ਹਾਂ ਹੀ ਜੁੱਤੀਆਂ ਖਾਧੀਆਂ ਵੀ ਉਹ ਬ੍ਰਦਰ ਜਿਹੜਾ ਵਿੱਕਾ ਸੀ, ਉਹ ਜ਼ਿਆਦਾ ਸ਼ੈਤਾਨ ਹੁੰਦਾ ਸੀ, ਚਲਾਕ ਹੁੰਦਾ ਸੀ। ਉਹਨੇ ਕੋਈ ਨਾ ਕਿਸੇ ਗੱਲ ਤੋਂ ਮੈਨੂੰ ਪਵਾ ਦੇਣੀਆਂ।
ਮੈਨੂੰ ਹਾਂ।
ਰਵੀਨਾ, ਇਹੋ ਜਿਹੇ ਦਿਨ ਤੁਹਾਡੇ ਕਿੱਥੇ?
ਇਹ ਬਚਪਨ ਹੀ ਹੋ ਰਹੀ ਇਹਨਾਂ ਦਾ।
ਹਾਂ, ਸਾਡਾ ਬਚਪਨ ਹੋਰ ਹੀ ਸਾਡਾ।
ਸਾਡੇ ਵਾਲਾ ਬੜਾ ਟੈਰੀਫਾਈਂਗ, ਬੜਾ ਟੈਰੀਫਾਈਂਗ ਬਚਪਨ ਸੀ। ਅਸੀਂ ਕਾਂਡ ਕਰਨੇ।
ਹਾਂ, ਸਾਡੇ ਦਲਜੀਤ ਨੇ ਨਾ, ਇਹਨੇ ਨਾ ਦਲਜੀਤ ਨੂੰ ਤੰਗ ਕਰਨਾ।
ਉਹ ਮੈਨੂੰ ਲੱਗਦਾ ਨਹੀਂ ਇਹ ਗੱਲ ਦਿਮਾਗ 'ਚ ਸੀਗੀ।
ਦਲਜੀਤ ਨੇ ਦਲਜੀਤ ਨੇ ਇਹਨੂੰ ਤੰਗ ਕਰਨਾ। ਦਲਜੀਤ ਨੇ ਸਾਲਿਆ ਵੀ ਚਾਂਗ ਤੰਗ ਕੀਤਾ। ਜਿੰਨਾ ਚਿਰ ਦਲਜੀਤ ਨੇ ਇਹਦੇ ਤੋਂ ਕਸਰ ਕੱਢ ਨਹੀਂ ਨਾ ਲੈਣੀ, ਓਨਾ ਚਿਰ ਚੈਨ ਨਹੀਂ।
ਇਹ ਇਹ 'ਚ ਜ਼ੋਰ ਇਹ 'ਚ ਜ਼ੋਰ ਬੜਾ ਹੁੰਦਾ ਸੀ।
ਦਲਜੀਤ ਨੇ ਇੰਜ ਇੰਜ ਕਰਨਾ, ਇੰਜ ਦਲਜੀਤ ਨੇ ਇੰਜ ਕਰਨਾ, ਇੰਜ ਕਰਕੇ ਮੁੱਕਾ ਮਾਰਨਾ, ਦਗੜ ਦਗੜ ਦਗੜ।
ਹਾਂ, ਐ ਨਾ ਇਹਨੇ ਇਹ 'ਚ ਜ਼ੋਰ ਬੜਾ ਹੁੰਦਾ ਸੀ, ਇੰਨਾ ਜ਼ੋਰ ਹੁੰਦਾ ਸੀ, ਇਹਨੇ ਦੱਬ ਲੈਣਾ ਮੈਨੂੰ। ਮੈਂ ਬਥੇਰਾ ਨੱਠਣਾ, ਜਦੋਂ ਕਿਤੇ ਮੇਰੇ ਇਹਦੇ ਇਹਦੇ ਕਾਬੂ ਆ ਜਾਣਾ, ਜੇ ਕਿ ਮੇਰੀ ਇਹ ਤੂੰ ਮਾੜੀ ਵੀ ਲੜ ਵੀ ਕਾਬੂ ਆ ਜਾਣਾ ਨਾ, ਇਹਨੇ ਉੱਤੋਂ ਹੀ ਬਸ ਇੰਨਾ ਕੀ ਚਾਹੀਦਾ ਇਹਨੂੰ, ਇਹਨੇ ਉੱਤੋਂ ਖਿੱਚ ਲੈਣਾ ਮੈਨੂੰ ਏਦਾਂ।
ਵਾਕਈ ਜ਼ੋਰ ਬੜਾ ਈ।
ਜਿੰਨਾ ਚਿਰ ਇਹਨੇ ਉਹਨੂੰ ਗੋ
ਫੇਰ ਉਹਨੇ ਗੋਡਾ ਗੋਡਾ ਲਾ ਕੇ ਮੈਨੂੰ ਦੱਬਣਾ ਥੱਲੇ ਤੇ ਇਹਨੇ ਜੂੰ ਤੇਰੇ ਕੀ ਬੱਕੀ ਚ ਮੈਨੂੰ ਰਾਹ ਫੇਰਨਾ, ਇਹਨੂੰ ਚੰਗੀ ਤਰ੍ਹਾਂ ਕਹਿੰਦਾ ਐ ਹੁਣ ਚੰਗਾ ਰਿਹਾ।
ਬੜਾ ਕੁੱਟਣਾ, ਇੰਜ ਕਰਕੇ ਕੁੱਟਣਾ ਇਹਨੇ।
ਤੇ ਇਹ ਆ ਜਿਹੜਾ ਮੰਮਾ ਦਾ ਤੇ ਕਿੱਥੇ ਨਿਸ਼ਾਨ ਇੱਥੇ, ਜਦੋਂ ਇੱਥੇ ਇੱਥੇ ਗਏ, ਜਦੋਂ ਲਟਕ ਗਏ ਸੀਗੇ, ਪਤਾ ਨਹੀਂ ਕੀ ਤੋੜ ਕੇ ਕਹਿੰਦਾ ਮੈਂ ਹੋਰ ਹੀ ਮੁੱਠੀ ਚੁੱਕ ਛੱਡਿਆ।
ਆ ਇੱਥੇ ਨਾ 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 ਨਾ, ਉਹ ਸਾਡੇ ਦੋ ਕੋਠੇ ਹੁੰਦੇ ਸੀ, ਹਵੇਲੀਆਂ ਹੁੰਦੀਆਂ ਸੀ ਦੋ। ਉਹ ਚ- ਸਾਡੇ ਨਾ ਪੀਪੀ ਫੜਾਈ ਹੁੰਦੀ ਸੀ ਸਾਨੂੰ, ਹਲਾ ਚਿੜੀਓ ਹਲਾ ਖਾਣੋ।
ਤੇ ਤੁਸੀਂ ਕਿੱਥੇ ਸਟੋਰ ਤੇ ਲਟਕੇ ਸੀ?
ਡੈਡੀ ਨੇ ਪੀਪੀ ਫੜਾਈ ਹੁੰਦੀ ਵੀ ਚਿ- ਚਿੜੀ ਕਾਂ ਡਾਓ। ਉਹ ਬਾਰੀ ਲਾਈ ਹੁੰਦੀ ਸੀ, ਬਾਰੀ ਲਾਈ ਹੁੰਦੀ, ਛੱਲੀਆਂ ਤੇ ਕਾਂ ਚਿੜੀਆਂ ਨਾਲ ਬਹਿ ਜਾਣ। ਅੱਛਾ, ਬਾਰੀ ਸਿਰ ਸਾਨੂੰ ਰੋਟੀ ਮਿਲਣੀ। ਅੱਛਾ, ਇਹ ਨਿੱਕਾ ਜਿਹਾ ਸੀ, ਮੰਮੀ ਨੇ ਮੈਨੂੰ ਇਹਨੂੰ ਫੜਾਤਾ। ਇਹਨੇ ਨਾ ਇਹ ਕੀ ਹੋਇਆ ਵੀ ਭੂੰਡ ਦਾ ਖਕਰਾ ਲੱਗਾ ਸੀ ਥੱਲੇ, ਇਹ ਆਖੇ ਵੀ ਇਹਨੂੰ ਛੇੜ।
ਮੈਂ ਨਹੀਂ ਕਿਹਾ ਤੈਨੂੰ ਛੇੜ, ਐਵੇਂ ਹੀ ਮਾਰੀ ਜਾਂਦੀ।
ਇਹਨੇ ਕਿਹਾ ਸੀ, ਇਹਨੇ ਕਿਹਾ ਸੀ ਮੈਨੂੰ ਛੇੜ। ਉਹ ਮੈਂ ਤੀਲੀ ਦੇ ਨਾਲ, ਮੈਂ ਇਹ ਇਹ ਤੀਲੀ ਨਾਲ ਛੇੜਨ ਡਿਆ ਸੀ ਘਰੇ।
ਨਹੀਂ, ਇਹਨੇ ਚੁੱਕਿਆ ਸੀਗਾ, ਇਹ ਮੈਨੂੰ ਪਹਿਲਾਂ ਹੋਰ ਦੱਸਦੀ, ਇਹਨੇ ਮੈਨੂੰ ਚੁੱਕਿਆ ਸੀ ਤੇ ਇਹਨੂੰ ਭੂੰਡ ਦਾ ਕਰ, ਇਹਦੇ ਹੱਥ 'ਚ ਤੀਲੀ ਸੀਗੀ, ਇਹ ਐ ਜਾ ਕੇ ਤੇ ਭੂੰਡ ਦੇ ਖੱਕਰਾਂ ਨੂੰ ਤੀਲੀ ਮਾਰਨ ਲੱਗ ਗਈ।
ਹਾਂ, ਮੈਨੂੰ ਸਾਰੇ ਭੂੰਡ ਚੰਬੜ ਗਏ ਮੇਰੇ ਅੱਧੇ ਕਮੀਜ਼ ਚ। ਮੈਂ ਇੰਜ ਕਰਾਂ, ਇੱਕ ਬਾਹਰ ਆਵੇ, ਦੂਜਾ ਬਾਹਰ ਆਵੇ, ਇੱਕ ਮੇਰੇ ਨੱਕ ਤੇ ਲੜ ਗਿਆ, ਇੱਕ ਮੇਰੇ ਇੱਥੇ ਨੱਕ ਨਹੀਂ, ਆਹ ਵਾਲੀ ਸਾਈਡ ਤੇ ਕੋਈ ਹੋਰ ਆ, ਇੱਥੇ ਨੱਕ ਤੇ ਲੜ ਗਿਆ।
ਉਹੀ ਕਹਿ ਰਹੇ
ਆਹੋ,
ਇਹ ਨੱਕ ਦਾ ਨਿਸ਼ਾਨ
ਸਾਡੇ ਕੋਲ ਤੋੜਦੇ।
ਇਹ ਸੱਟ ਇਹ ਸੱਟ ਤੈਨੂੰ ਦੱਸਦੀ ਆ।
ਉਹੀ ਆ।
ਉਹੀ ਆ ਉਹੀ।
ਵੱਡੇ ਕੋਠੇ, ਸਾਡਾ ਵੱਡਾ ਘਰ ਹੁੰਦਾ ਸੀ ਤੇ ਉਹਦੇ ਤੇ ਨਾ ਏਦਾਂ ਕਰਕੇ ਉਹ ਬਾਲੇ ਜਿਹੇ ਟਾਈਪ ਪਾਇਆ ਹੁੰਦਾ ਸੀ ਤੇ ਉੱਤੇ ਅੰਬਚੂਰ ਰੱਖਿਆ ਹੁੰਦਾ ਸੀ।
ਉਹੀ।
ਉਹ ਪੌੜੀਆਂ ਲੱਕੜ ਦੀਆਂ ਸੀ, ਲੱਕੜ ਦੀ ਪੌੜੀ ਦੇ ਉੱਤੇ ਚੜ੍ਹ ਕੇ ਅੰਬਚੂਰ ਦੀ ਮੁੱਠੀ ਫੜੀ ਮੈਂ ਵੀ ਅੰਬਚੂਰ ਖਾਣਾ। ਮੈਂ ਉਤਰੀ ਜਾਵਾਂ ਤੇ ਉਹ ਕਿੱਲ ਸੀ ਤੇ ਕਿੱਲ ਮੇਰੇ ਇੱਥੇ ਅੜ ਗਿਆ। ਮੈਂ ਅੜੀ ਗਈ ਪਰ ਮੁੱਠੀ ਨਹੀਂ ਛੱਡੀ ਵੀ ਅੰਬਚੂਰ ਅੰਬਚੂਰ ਨਹੀਂ ਛੱਡਿਆ, ਕਿੱਲ ਚ ਖੂਨ ਵਗੀ ਜਾਵੇ, ਅੰਬਚੂਰ ਨਹੀਂ ਛੱਡਿਆ। ਡਾਕਟਰ ਆਇਆ, ਉਹ ਡਾਕਟਰ ਪਿੰਡ ਦਾ ਹੁੰਦਾ ਸੀ, ਉਹ ਕਿਹਦਾ ਹੁੰਦਾ ਸੀ ਹਨਾ।
ਤੇ ਬਿੱਟੂ ਦਾ ਭਰਾ
ਆਹੋ, ਉਹ ਆਇਆ ਡਾਕਟਰ ਤੇ ਉਹਨੇ ਫਿਰ ਪਰ ਮੁੱਠੀ ਮੇਰੀ ਬੰਦ। ਅੰਬਚੂਰ ਮੇਰੇ ਉਦੋਂ ਵੀ ਹੈਗਾ ਸੀ ਜਦੋਂ ਡਾਕਟਰ ਮੇਰੇ ਸਿਰ 'ਚ ਲੱਗਿਆ ਅੰਬਚੂਰ ਮੇਰਾ ਉਦੋਂ ਹੀ।
ਖਾਣ ਦੇ ਫਿਰ ਅਸੀਂ ਸ਼ੁਰੂ ਤੋਂ ਹੀ ਸ਼ੌਕੀਨ ਆ।
ਮੰਮੀ ਨੇ ਫਿਰ ਬਾਅਦ ਚੋਂ ਇੰਜ ਮੁੱਠੀ ਖੋਲੀ, ਅੰਬਚੂਰ ਕੱਢਿਆ, ਹਾਏ ਇਹਨੂੰ ਤੇ
ਇੱਕ ਛੋਟੇ ਬੱਚੇ ਹੁੰਦੇ ਨਾ ਜਿਹੜੇ, ਉਹਨਾਂ ਦੀ ਪਕੜ ਬੜੀ ਹੁੰਦੀ ਹੈ।
ਹਾਂ,
ਛੱਡ ਦੇ, ਇਹਦੇ ਬਦਲੇ ਤੇ ਤੇਰੇ ਏਡੀ ਸੱਟ ਲੱਗੀ।
ਛੋਟੇ ਹੁੰਦੇ ਚੁੰਨੀਆਂ ਦੇ ਇਹਨਾਂ ਦੀ ਫੋਟੋ, ਇਹਨਾਂ ਦੀ ਇੱਕ ਫੋਟੋ ਹੈਗੀ, ਛੋਟੇ ਨੇ ਚੁੰਨੀਆਂ ਦੇ ਦੇਣੀਆਂ, ਇਹਨੇ ਗਿੱਧਾ ਪਾਣਾ ਦੋਨਾਂ ਨੇ, ਹੈਂ ਗਿੱਧਾ ਪਾਣਾ ਇੰਜ, ਉਹ ਇਹ ਨਾ ਇੱਕ ਇੱਕ ਲੱਤ ਅੱਗੇ ਤੇ ਇੱਕ ਪਿੱਛੇ, ਤੇ ਇਹ ਲੱਤ ਨਾਲ ਇਹਨੇ ਇਹਨੇ ਕਰਨਾ ਕਿ ਵੀ ਇਹ ਲੱਤ ਨਾਲ ਅੱਗੇ ਖਿੱਚਣਾ, ਇਹਦਾ ਏਦਾਂ ਲੈ ਕੇ ਬਸ ਐਂ ਹੀ ਐਂ ਕਰੀ ਜਾਣਾ, ਇਹ ਗਿੱਧਾ ਪਾਈ ਜਾਣਾ ਇਹਨੇ ਅੱਗੇ ਪਿੱਛੇ।
ਫੇਰ ਮੇਰਾ ਧਿਆਨ ਅੰਬਚੂਰ ਵੀ ਮੰਮੀ ਨੇ ਅੰਬਚੂਰ ਕੱਢ ਲਿਆ ਮੇਰੀ ਮੁੱਠੀ ਚੋਂ। ਫਰਾਕਾਂ ਬਣਾ ਕੇ, ਹਾਂ। ਇਹਨਾਂ ਨੇ ਕਿਹੜਾ ਕਿੱਦਾਂ ਬੜੇ ਵਧੀਆ।
ਹਾਂ, ਉਹ ਏਦਾਂ ਹੀ ਘੜੀਸੀ ਜਾਣਾ ਇਹਨੇ।
ਮੰਮੀ ਨੇ ਇੰਜ ਇੰਜ ਕਰਕੇ ਨਾ, ਮੰਮੀ ਨੇ ਸਾਡੇ ਤੇ ਐਦਾਂ ਕਰਕੇ ਨਾ ਚੁੰਨੀਆਂ, ਉਹ ਜਿਹੋ ਜਿਹੀਆਂ ਫਰਾਕਾਂ ਪੀਲੀ ਫਰੋਜੀ, ਉਹ ਫਰਾਕ ਦੇ ਨਾਲ ਚੁੰਨੀ ਦੇ ਦੇਣੀ ਸਾਨੂੰ ਤੇ ਐਦਾਂ ਕਰਕੇ ਮੰਮੀ ਨੇ ਸਾਨੂੰ ਬੁੱਕਲ ਜੀ ਮਰਵਾ ਦਿੱਤੀ ਤੇ ਗਿੱਧਾ ਪਾਉਣਾ ਪੂਰਾ।
ਹਾਂ, ਇਹ ਜੂੜੇ ਕਰਦੇ ਕਿਤੇ ਸਾਨੂੰ ਮੁੰਡਾ ਬਣਾਓ, ਜੂੜੇ ਕਰਦੇ।
ਇਹ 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 ਮੁੰਡਾ ਬਣਦੀ ਹੁੰਦੀ
ਇਹ ਤਾਂ ਜੂੜੇ ਕਰਨੇ
ਹਾਂ,
ਸੀ। ਇਹਨੇ ਸੇਮ ਸਨੀ ਦੇ ਨਾਲ ਦੇ ਕੱਪੜੇ ਪਾਉਣੇ, ਸੇਮ ਪ੍ਰਤਾਪ ਦੇ ਨਾਲ ਦੇ,
ਪ੍ਰਤਾਪ ਭਾਈ ਦੇ ਨਾਲ
ਪ੍ਰਤਾਪ ਦੇ ਪ੍ਰਤਾਪ ਦੇ
ਪ੍ਰਤਾਪ ਦੇ ਨਾਲ ਦੇ ਸੇਮ। ਜੇ ਪ੍ਰਤਾਪ ਨੇ ਜਿਹੜੀ ਸ਼ਰਟ ਪਾਈ ਉਹੀ ਇਹਨੇ ਪਾਉਣੀ, ਸੇਮ ਟੂ ਸੇਮ ਹਨਾ। ਇਹ ਜੂੜਾ ਹੀ ਕਰਦੀ ਹੁੰਦੀ ਸੀ, ਇਹ ਨਹੀਂ ਕੁੱਤ ਕਰਦੀ ਹੁੰਦੀ।
ਜੂੜਾ ਕਰ। ਮੈਂ ਕੁਛ ਨਹੀਂ ਕਰਨੀ, ਮੁੰਡਾ ਹੀ ਬਣਨਾ।
ਹੂੰ, ਇਹਨੇ ਮੁੰਡਾ ਹੀ ਬਣਨਾ।
ਇਹਦਾ ਵੀ ਜੂੜਾ ਹੈਗੀ, ਉਹ ਫੋਟੋ ਹੈਗੀ ਇਹਦੀ ਜੂੜਾ ਹੈਗਾ।
ਮੈਂ ਮੁੰਡਾ।
ਇਹਦਾ ਨਹੀਂ, ਇਹਦਾ ਹੀ ਹੈ।
ਮੇਰਾ ਨਹੀਂ ਹੈਗਾ। ਸਾਡੇ ਨਾ ਸਾਨੂੰ ਨਾ ਅਸੀਂ ਇੱਕ ਟੋਫੀ ਮਿਲਦੀ ਹੁੰਦੀ ਜਦੋਂ ਡੈਡੀ ਨੇ ਏਦਾਂ ਅੰਦਰੋਂ ਅੰਦਰੋਂ ਨਿਕਲਣਾ, ਚੀਜ਼ੀ ਮਿਲਣੀ ਸਾਨੂੰ, ਇੱਕ ਟੋਫੀ ਮਿਲਣੀ।
ਆਹ ਚੀਜੀ
ਤੇ ਜਦੋਂ ਸਰਦੀਆਂ ਆਉਣੀਆਂ
ਪਰ ਉਹ ਟੌਫੀ ਬੜੀ ਸਵਾਦ ਹੁੰਦੀ
ਉਹ ਬੜੀ
ਬੜੀ
ਸੀ।
ਸਵਾਦ ਐਕਲੇਅਰਸ ਹੁੰਦੀਆਂ ਸੀ,
ਉਹ ਹਾਂ,
ਅਕਲੇਰਸ, ਹਾਂ, ਅਜੇ ਤੱਕ ਪਤਾ ਉਹ
ਉਹ ਚਾਕਲੇਟ ਐਕਲੇਅਰਸ ਨਵੀਆਂ ਨਵੀਆਂ ਆਈਆਂ ਸੀ।
ਉਹ ਹੁਣ ਤੱਕ ਵੀ ਉਹ ਟੇਸਟ ਹੈਗਾ।
ਮਿਲਣੀ ਇੱਕ ਹੀ ਮਿਲਣੀ ਇੱਕ ਹੀ ਸਾਨੂੰ ਜਦੋਂ ਕੋਈ ਕੰਮ ਹੋਣਾ ਚੰਗਾ ਜਾਂ।
ਆਹੋ, ਪੈਕਟ ਆ ਜਾਣਾ, ਉਹ ਇੱਕ ਇੱਕ ਮਿਲਣੀ ਸਾਰਿਆਂ ਨੂੰ
ਹਾਂ, ਇੱਕ ਇੱਕ ਮਿਲਣੀ
ਸ਼ਾਮ
ਸ਼ਾਮ ਨੂੰ।
ਤੇ
ਨੂੰ ਚਾਹ
ਆਓ ਜੀ, ਆਓ ਜੀ, ਹਾਜ਼ਰੀ ਲਵਾਓ ਜੀ ਤੁਸੀਂ ਵੀ, ਆ ਜਾਓ, ਆ ਜਾਓ ਮਹਾਰਾਜ।
ਆਉਣ ਵਾਲੇ ਹੋ ਗਏ ਆ। ਬੜਾ ਨਜ਼ਾਰੇ ਬੜੇ ਕੀਤੇ।
ਪੁਰਾਣੀਆਂ ਯਾਦਾਂ। ਉਹ ਦਿਨ ਵਧੀਆ ਸੀ ਕਿ ਹੁਣ ਵਾਲੇ ਦਿਨ ਵਧੀਆ?
ਉਹ ਵੀ ਦਿਨ ਵਧੀਆ ਸੀ।
ਉਹ ਬਚਪਨ ਹੋ ਰਹੀ ਐਕਚੁਅਲੀ, ਉਹ ਬਚਪਨ ਬੜਾ ਬੜਾ ਪ੍ਰੈਕਟੀਕਲ ਹੀ।
ਪਤਾ ਜਦੋਂ ਹਰਿਆਲ ਲੜੀ ਏਦਾਂ ਮੰਜੇ ਲਾ ਦੇਣੇ ਬਿਲਕੁਲ, ਤੇ ਅਸੀਂ ਰਾਤ ਨੂੰ ਸੌਣਾ, ਦੁੱਧ
ਆਹ
ਔਰ ਮੈਂ ਪਤਾ ਨਹੀਂ ਕੌਣ ਆ ਗਿਆ ਮੇਰੇ ਲਾਗੇ।
ਦੇ ਗਲਾਸ ਲਾ ਦੇਣੇ, ਦੁੱਧ ਪੀਣ ਜਾਣਾ, ਨਾਲੀਆਂ 'ਚ ਦੁੱਧ ਰੋੜਨਾ, ਨਾਲੀਆਂ 'ਚ ਦੁੱਧ ਰੋੜਨਾ ਸੀ।
ਪ੍ਰੈਕਟੀਕਲ ਜਿਹੜਾ ਉਹ ਜ਼ਿਆਦਾ ਵਧੀਆ ਕਿਉਂਕਿ ਉਹ ਪ੍ਰੈਕਟੀਕਲਸ 'ਚ ਅਸੀਂ ਬਹੁਤ ਕੁਝ
ਹੂੰ।
ਆਪਣੇ ਕਿਤੇ ਕਿਤੇ ਤੇ ਮੈਂ ਕਹਾਂਗੀ ਨਿੱਕੇ
ਸਿੱਖ ਲਿਆ।
ਹਾਂ,
ਆਹ ਵਾਲੇ ਜਿਹੜੇ ਆ ਉਹ ਰੈਡੀਮੇਡ ਸਾਰੀ ਚੀਜ਼ ਆ ਗਈ।
ਨੇ ਕੀ ਕੀਤਾ, ਆਪਾਂ ਹੀ ਕੀਤਾ, ਆਪਣਾ ਆਪ ਹੀ ਪਤਾ।
ਸਾਰੇ ਹੁਣ ਵਾਲਾ ਤੇ ਕਹ ਲਓ ਕਿ ਵੀ ਸਾਰਾ ਬਚਪਨ ਤੁਹਾਡਾ ਫੋਨ ਤੇ ਬੀਤ ਜਾਂਦਾ।
ਇਹ ਆਪਾਂ ਨੂੰ ਇਹ ਪਤਾ ਸਾਈਕਲ ਤੇ ਮੈਂ ਚਲਾਉਣਾ, ਤੂੰ ਪਿੱਛੇ ਤੇ ਆ ਚਿੰਤਪੁਰ ਅੱਗੇ ਅੱਗੇ ਵਾਲੀ ਟੋਕ।
ਉਦੋਂ ਚੀਜ਼ਾਂ ਨੂੰ ਬਣਾਉਣੀਆਂ ਪੈਂਦੀਆਂ, ਗੇਮਾਂ ਬਣਾਉਣੀਆਂ ਆਪਣੀਆਂ, ਖੇਡਾਂ ਬਣਾਉਣੀਆਂ ਸੀ, ਖੇਡਾਂ ਬਣਾ ਕੇ ਖੇਡਾਂ
ਸਾਡਾ ਬਸ ਉਹੀ ਇੱਕ ਆ।
ਹੈ ਵਾਧੂ, ਪਰ ਹੁਣ ਦੇਖ ਲੈ ਫੋਨ ਤੇ ਕਿੰਨੀਆਂ ਗੇਮਸ ਆ ਗਈਆਂ ਨੇ।
ਖੇਡਣੀਆਂ। ਮੈਨੂੰ ਯਾਦ ਆ ਇੱਕ ਇੱਕ
ਪਹਿਲਾਂ ਗੇਮਸ ਹੈ ਨਹੀਂ
ਗਿਟੇ ਹੁੰਦੇ ਸੀ, ਗਿਟੇ ਖੇਡਣੇ।
ਇੱਕ ਨਾ ਲੋਹੇ ਦਾ, ਯਾਦ ਆ ਇੱਕ ਲੋਹੇ ਦਾ ਇੱਕ ਲੋਹੇ
ਪਹਿਲਾਂ
ਆਏ ਹਾਏ, ਸਾਵਲ ਨਾ ਪੁੱਤ।
ਦਾ ਕੜਾ ਹੁੰਦਾ ਸੀ, ਇੱਕ ਲੋਹੇ ਦਾ ਏਦਾਂ ਕੜਾ ਜਿਹਾ ਹੁੰਦਾ ਸੀ ਤੇ ਇੱਕ ਸੋਟੀ ਨਾਲ ਅਸੀਂ ਉਹ ਕੜੇ ਉਹ ਸਾਰੇ ਵਿਹੜੇ ਚ ਅਸੀਂ ਉਹ ਲੋਹੇ ਦੇ ਰੜੇ ਰੇੜੇ ਨਾਲ ਹੀ, ਉਸੇ ਰੇੜੇ ਨਾਲ।
ਇੱਕੋ ਗੇਮ ਆਈ ਪਹਿਲਾਂ, ਸੱਪ ਜਿਹੜਾ ਖਾ ਖਾ ਕੇ ਉਹਨੂੰ ਲੰਬਾ ਹੁੰਦਾ ਆ, ਹਨਾ?
ਆਹੋ ਆਹੋ, ਉਹ ਉਹ ਪਟਾਕੇ ਦੀਵਾਲੀ।
ਉਹ ਉਹਨੂੰ ਮਰਦਾ ਹੀ ਉਹਨੂੰ ਫਿਰ ਦੁਬਾਰਾ ਉਸ ਗੇਮ ਤੋਂ ਚੱਲਦੇ ਚੱਲਦੇ ਅੱਜ ਦੇਖ ਲਓ।
ਉਹ ਤੇ ਫੋਨ ਸੀ, ਫੋਨ ਵਾਲੀ ਗੇਮ
ਨਹੀਂ ਨਹੀਂ,
ਫੋਨ ਦੀ ਫੋਨ ਦੀ ਗੇਮ।
ਆ, ਫੋਨ ਚ ਸਿਆਪ ਵਾਲੀ ਗੇਮ ਆ।
ਹਾਂ, ਉਹ ਇੱਕ ਹੋਰ ਸੀਗਾ, ਇੱਕ
ਹਾਂ, ਮੈਂ ਉਹ ਗੇਮ ਤੋਂ ਅੱਜ ਕਿੰਨੀਆਂ ਗੇਮਸ ਬਣ ਗਈਆਂ ਨੇ, ਦੇਖ ਲਾ।
ਇੱਕ ਹੋਰ ਹੀ ਸੱਪ ਜਿਹੜਾ ਆਪਣਾ ਦੀਵਾਲੀ ਦੀਵਾਲੀ ਦੇ ਟਾਈਮ ਤੇ ਪਟਾਕੇ ਆਉਂਦੇ ਹੁੰਦੇ ਸੀ।
ਉਹ
ਆਹੋ, ਪਟਾਕੇ
ਉਹ ਕਾਲੀ ਜੀ ਟਿੱਕੀ ਹੁੰਦੀ ਸੀ, ਉਹ ਕਾਲੀ ਟਿੱਕੀ ਨੂੰ ਅੱਗ ਲਾਣੀ, ਉਹ ਨਿਕਲ ਜਾਣਾ ਉੱਥੇ ਬਾਹਰ ਨੂੰ, ਕਿੱਡਾ ਲੰਬਾ ਸੱਪ ਬਣ ਜਾਣਾ।
ਤਾਂ ਉਹ ਸ਼ੂ ਜੇ ਕਰਦਾ ਹਾਂ।
ਚੂ ਕਰਦੇ ਨੇ, ਕਿੰਨੀ ਕਿੰਨੀ ਵੱਡੀ ਪੂਛ ਬਣਾਉਣੀ।
ਹਾਂ,
ਅਸੀਂ ਉਹਨੂੰ ਵੇਖ ਵੇਖ ਖੁਸ਼ ਹੋਈ ਜਾਣਾ, ਕਿੱਡਾ ਵੱਡਾ ਬਣ ਗਿਆ ਇਹ।
ਹੂੰ।
ਇੱਕ ਦੂਜੇ ਤੋਂ ਵੱਡੇ ਬਣਾਉਣ ਦੀ ਕੋਸ਼ਿਸ਼ ਕਰਨੀ, ਇੱਕ ਤੋਂ ਵੱਡਾ, ਇੱਕ ਤੋਂ ਇੱਕ ਦੂਜਾ ਵੱਡਾ ਬਣਾਉਣ ਦੀ ਕੋਸ਼ਿਸ਼ ਕਰਨੀ।
ਫਿਰ ਦੇਖ ਲਓ ਉਦੋਂ ਬਾਲਟੀਆਂ ਚ ਅੰਬ ਚੂਪਦੇ ਹੁੰਦੇ ਸੀ ਤੇ
ਆਹ
ਹਾਂ,
ਅੱਜ ਕੱਲ ਇੱਕ ਅੰਬ ਚੂਪਦੇ ਕਹਿੰਦੇ ਕਿ ਵੀ ਨਹੀਂ, ਬਿਮਾਰ ਹੋ ਜਾਣਾ, ਮੂੰਹ ਪੱਕ ਜਾਣਾ, ਮੂੰਹ ਪੱਕ ਜਾਣਾ, ਹਨਾ?
ਆਹ ਗਰਮੀ ਹੋ ਜਾਣੀ ਆ, ਮੂੰਹ ਪੱਕ ਜਾਣਾ।
ਉਦੋਂ ਦੱਬ ਦੇਣੇ ਬਾਲਟੀਆਂ 'ਚ ਠੰਡੇ
ਇਹ ਚੀਜ਼ਾਂ ਜਿਹੜੀਆਂ ਆ
ਹਾਂ,
ਲਾ ਦੇਣੇ।
ਕਿੰਨੀਆਂ।
ਠੰਡੇ ਲਾ
ਡੈਡੀ ਨੇ ਲਾ ਦੇਣੇ, ਹਾਂ, ਅਸੀਂ ਚੂਪਣੇ।
ਰੋਟੀ ਵੀ ਬਾ- ਅੰਬ ਨਾਲ ਹੀ ਖਾ ਜਾਂਦੇ ਨੇ ਕਈ ਵਾਰੀ, ਸ਼ਾਮ ਨੂੰ ਸਬਜ਼ੀ ਨਹੀਂ ਹੁੰਦੀ, ਅੰਬ ਦੇ ਨਾਲ ਹੀ ਬਸ
ਹਾਂਜੀ,
ਤਾਂ
ਰੋਟੀ ਖਾ ਜਾਣੀ।
ਪਤਾ ਅਸੀਂ ਬਾਅਦ ਚ ਵੀ ਖਰਬੂਜੇ ਨਾਲ,
ਤੁਹਾਨੂੰ ਮਾਧੋਪੁਰ ਲੈ ਜਾਂਦੇ ਹੁੰਦੇ ਸੀ, ਉੱਥੇ ਜਾ ਕੇ ਅੰਬ ਚ
ਆਹੋ, ਉੱਥੇ
ਹਾਂ, ਅੰਬ ਚੂਪਣੇ।
ਪਾਉਂਦੇ ਸੀ ਤੇ ਨੱਪ ਨੱਪ ਕੇ।
ਧਾਰੀਵਾਲ,
ਨਹੀਂ ਨਹੀਂ, ਮਾਧੋਪੁਰ,
ਔਰ ਨਹਿਰ ਤੇ ਨਹਿਰ ਤੇ ਬੈਠ ਕੇ
ਧਾਰੀਵਾਲ ਵੀ ਨਹਿਰ ਤੇ, ਧਾਰੀਵਾਲ ਨਹਿਰ ਤੇ ਵੀ ਜਾਣਾ।
ਮਲਕਪੁਰ, ਅਹ, ਉੱਥੇ ਉਧਰਲੇ ਪਾਸੇ ਪਠਾਨਕੋਟ ਵਾਲੀ ਸਾਈਡ ਤੇ।
ਨਹੀਂ, ਪਰ ਧਾਰੀਵਾਲ ਵੀ ਆਉਂਦੇ ਰਹੇ ਅੰਬ ਚੂਪਣ ਉੱਥੇ ਵੀ।
ਆਹੋ, ਧਾਰੀਵਾਲ ਤੇ ਇੱਥੇ ਇੱਥੋਂ ਤੁਸੀਂ ਜਾਂਦੇ ਰਹੇ ਹੋ।
ਹਾਂ, ਅਸੀਂ ਪਿਕਨਿਕ ਮਨਾਉਣ ਚੱਲੇ ਆ ਜੀ ਸਕੂਟਰ ਤੇ।
ਆਉਂਦੇ ਸਕੂਟਰ ਤੇ ਜਾਂਦੇ ਹੁੰਦੇ।
ਇੱਕ ਵਾਰੀ ਅਸੀਂ ਸਕੂਟਰ ਤੇ ਪਿਕਨਿਕ ਮਨਾਉਣਗੇ, ਪ੍ਰਤਾਪ ਲੜ ਪਿਆ ਸਾਡੇ ਨਾਲ। ਡੈਡੀ ਆਂਦੇ ਇਹਨੂੰ ਲਾਓ ਥੱਲੇ, ਡੈਡੀ ਨੇ ਉਹਨੂੰ ਬੱਸ ਤੇ ਚੜਾਤਾ। ਆਂਦੇ ਕੁੱਤੇ ਨੇ ਉਹਨੂੰ ਕੁੱਟਦਾ ਬੜਾ, ਉਹਨੂੰ ਕੱਲੇ ਬੱਸ ਤੇ ਚੜਾਤਾ। ਮੈਂ ਡਰਾਂ ਵੀ ਪ੍ਰਤਾਪ ਭਾਜੀ ਨੂੰ ਇਕੱਲੇ ਬੱਸ ਤੇ ਚੜਾਤਾ, ਭਾਜੀ ਆਉਣਗੇ ਕਹਿੰਦੇ ਇੱਥੇ ਵਜ੍ਹਾ ਜੋਗਾ ਇਹਨੂੰ ਉੱਤੇ ਚੜਾ। ਉਹ ਕੁੱਟਦਾ ਬੜਾ ਹੁੰਦਾ ਹੀ ਉਹਨੂੰ, ਉਹਨੂੰ ਇਕੱਲੇ ਨੂੰ ਬੱਸ ਤੇ ਚੜਾਤਾ। ਅਸੀਂ ਤਿੰਨੇ ਜਣੇ ਸਕੂਟਰ ਤੇ ਉਧਰ ਉਧਰ ਲੱਤਾਂ ਕਰਕੇ ਆਪਾਂ ਬਹਿ ਜਾਣੀਆਂ ਉਧਰ।
ਪਹਿਲਾਂ ਤੇ ਗੱਲ ਇਹ ਸੀ ਵੀ ਪਹਿਲਾਂ ਨਿੱਕੀ ਹੁੰਦੀ ਤੁਸੀਂ ਬੜਾ ਕੁੱਟਦੀਆਂ ਸੀ। ਪਹਿਲਾਂ ਤੁਸੀਂ ਬੜਾ ਕੁੱਟਦੀਆਂ ਦੋਵੇਂ ਜਣੀਆਂ ਉਹਨੂੰ ਇਕੱਲੇ ਨੂੰ।
ਮੈਂ ਨਹੀਂ ਕੁੱਟਿਆ, ਮੈਨੂੰ ਤਾਂ ਉਹ ਵੀ ਕੁੱਟ ਜਾਂਦਾ ਹੁੰਦਾ ਸੀ। ਉਹ ਉਹ ਤੇ ਆਪਣੇ ਰੁਪਈਏ ਨੂੰ ਹੱਥ ਨਹੀਂ ਲਾਉਣ ਦਿੰਦਾ ਹੁੰਦਾ। ਉਹਦੀ ਅਲਮਾਰੀ ਹੁੰਦੀ, ਉਹਦੇ ਚ ਦੁੱਪੜ ਦੁੱਪੜ ਇਕੱਠੇ ਕਰੀ ਜਾਣੇ। ਭਾਈ, ਮੈਂ ਇੱਕ ਦਿਨ ਇਹਦਾ ਦੁੱਪੜ ਛੇੜ ਲਿਆ, ਇਹਨੇ ਮੇਰਾ ਦੁੱਪੜ ਹੱਡਾਂ ਚੋਂ ਕੱਢਿਆ। ਐਡਾ ਭੈੜਾ ਹੁੰਦਾ ਸੀ, ਮੇਰੇ ਮਗਰ ਹੀ ਪੈ ਗਿਆ, ਮੇਰਾ ਦੁੱਪੜ ਹੀ ਤੂੰ ਛੇੜਿਆ। ਮੈਂ ਉਸ ਦਿਨ ਦਾ ਵੀ ਅੱਜ ਦਾ ਵੀ ਮੈਂ ਨੀ ਪੈਰ ਨੂੰ ਹੱਥ ਲਾਇਆ।
ਹਾਂ, ਉਹਨਾਂ ਨੂੰ ਵੀ ਕੱਢ ਲਿਆਉਣਾ ਸੀ ਬਾਹਰ ਦੋ ਮਿੰਟ।
ਬੜਾ ਬੜਾ ਕਰਦੇ ਫੇਰ ਫੇਰ ਮੰਮੀ ਤੁਹਾਨੂੰ ਪਤਾ, ਫੇਰ ਫਿਲਮ ਆਉਂਦੀ ਹੁੰਦੀ ਸੀ ਉਹਦੇ ਤੇ, ਟੀਵੀ ਤੇ, ਉਹਤੇ ਰੇਡੀਓ ਤੇ ਰੇਡੀਓ ਤੇ ਫਿਲਮ ਦੀਆਂ ਸਟੋਰੀਆਂ ਆਉਂਦੀਆਂ ਹੁੰਦੀਆਂ ਸੀ।
ਹੈਲੋ, ਮੈਂ ਪਾਪਾ ਨੂੰ ਦੋ ਮਿੰਟ ਕੱਢ ਲਿਆਉਣਾ ਸੀ ਬਾਹਰ। ਵਰੂ ਲੈ ਗਿਆ ਪਾਪਾ ਨੂੰ, ਵਰੁਣ ਪਾਪਾ ਨੂੰ ਲੈ ਗਿਆ।
ਇੱਕ ਦਿਨ ਸ਼ਨੀਵਾਰ ਵਾਲੇ ਦਿਨ ਕਿਦਨ ਪ੍ਰਤਾਪ ਭਾਜੀ ਨੇ ਨਾ ਦੁੱਧ ਕਾੜ ਲੈਣਾ, ਦੁੱਧ ਕਾੜ ਕੇ ਤੇ ਨਾਲ ਨਾਲ ਪ੍ਰਤਾਪ ਭਾਜੀ ਨੇ ਰੇਡੀਓ ਲਾ ਲੈਣਾ, ਨਾਲ ਨਾਲ ਅੱਖਾਂ ਮੀਟ ਕੇ ਇੰਜ ਇੰਜ ਕਰਕੇ ਇੰਜ ਇੰਜ ਸਟੋਰੀ ਪੂਰੀ ਸੁਣਨੀ ਇੰਜ ਕਰਕੇ।
ਇਹ ਆਦਤ ਹੁਣ ਵੀ ਹੈਗੀ ਦੁੱਧ ਕੱਢਣ ਵਾਲੇ।
ਆ ਨਹੀਂ ਨਹੀਂ, ਉਹ ਏਦਾਂ ਹੁੰਦਾ ਸੀ, ਭਾਈ ਨੇ ਰੱਖ ਲਿਆ ਸੀ ਨਾਨ ਮੈਡੀਕਲ, ਨਾਨ ਮੈਡੀਕਲ ਰੱਖ ਲਿਆ ਸੀ ਪਲੱਸ ਟੂ ਤੋਂ ਬਾਅਦ, ਨਾਨ ਨਹੀਂ, ਪਲੱਸ ਟੂ ਤੋਂ ਬਾਅਦ ਨਾਨ ਮੈਡੀਕਲ ਦੀ ਪੜ੍ਹਾਈ ਸੀ।
ਨਹੀਂ ਨਹੀਂ ਨਹੀਂ, ਬਹਿ ਜਾ।
ਤੇ ਉਦੋਂ ਨਾ ਇਹਨਾਂ ਕੋਲ ਪੜ੍ਹਾਈ ਕਰਨ ਨੂੰ, ਜਿਵੇਂ ਹੁਣ ਕੱਲ੍ਹ, ਉਦੋਂ ਰਿਸੋਰਸਿਸ ਇੱਦਾਂ ਦੇ ਹੁੰਦੇ ਸੀ, ਟੀਚਰ ਇੱਕ ਭਾਜੀ ਭਾਜੀ ਪ੍ਰੋਫੈਸਰ ਹੁੰਦਾ ਸੀ ਇੱਥੇ, ਉਹ ਭਾਜੀ ਕੋਲ ਜਾ ਕੇ ਟਿਊਸ਼ਨ ਪੜ੍ਹਨੀ, ਤੇ ਉਹ ਆ ਕੇ ਉਹ ਕੰਮ ਬੜਾ ਦਿੰਦਾ ਸੀ ਕਰਨ ਨੂੰ।
ਹਾਂ ਹਾਂ, ਹੁੰਦਾ ਹੁੰਦਾ ਹੀ। ਟਿਊਸ਼ਨ ਪੜ੍ਹਨੀ। ਹਾਂ। ਆਹੋ।
ਉਹ ਘਰੇ ਆ ਕੇ ਸ਼ਾਮ ਨੂੰ, ਰਾਤ ਨੂੰ ਬਹਿਣਾ ਭਾਜੀ ਨੇ, ਤੇ ਰਾਤ ਨੂੰ ਬਹਿਣਾ ਬਹਿਣਾ ਤੇ ਸਾਹਮਣੇ ਰੇਡੀਓ ਨਾਲ ਰੱਖ ਲੈਣਾ।
ਪੜ੍ਹਨ ਬਹਿਣਾ। ਆਹ, ਨਾਲ ਨਿੱਕਾ ਜਿਹਾ।
ਉਹ ਰਾਤ ਨੂੰ ਬਾਰਾਂ ਵਜੇ ਲਾਹੌਰ ਤੋਂ ਸਿਗਨਲ ਪਿਕ ਕਰ ਲੈਂਦਾ ਹੁੰਦਾ ਆਲ ਇੰਡੀਆ ਰੇਡੀਓ, ਉਹ ਉਹ ਤੋਂ ਬਾਅਦ ਲਾਹੌਰ ਰੇਡੀਓ ਪਿਕ ਕਰ ਲੈਂਦਾ ਹੁੰਦਾ ਸੀ ਰੇਡੀਓ।
ਆਹੋ। ਹਾਂ।
ਤੇ ਉੱਥੇ ਇੱਕ ਪ੍ਰੋਗਰਾਮ ਚੱਲਦਾ ਹੁੰਦਾ ਸੀ, ਨਾਲੇ ਗੱਲਾਂ ਨਾਲੇ ਗੀਤ।
ਆਹੋ ਆਹੋ ਆਹੋ।
ਆ ਨਾ, ਉਹ ਭਾਈ ਨਾਲ ਨਾਲ ਗੱਲਾਂ ਕਰਦਾ ਹੁੰਦਾ ਸੀ ਤੇ ਨਾਲੇ ਉਹ ਤੋਂ ਬਾਅਦ ਫਰਮਾਇਸ਼ੀ ਗੀਤ ਲਾਉਂਦਾ ਹੁੰਦਾ ਸੀ।
ਇਹਨਾਂ ਗੀਤ ਗੀਤ ਸੁਣਾਉਂਦੇ ਆਹੋ।
ਭਾਈ ਨੇ ਉਹ ਲਾ ਦੇਣਾ ਹੌਲੀ ਜਿਹੀ ਆਵਾਜ਼ 'ਚ, ਤੇ ਨਾਲੇ ਫਿਰ ਉਹ ਹੌਲੀ ਆਵਾਜ਼ ਨਾਲੇ ਉਹਨਾਂ ਨੇ ਅਹ ਕਦੇ ਜੇ ਕੋਈ ਡਰਾਇੰਗ ਕਰਨ ਡਿਆ ਹੋਣਾ, ਉਹ ਆਪਣੇ ਤਾਂ ਪੜ੍ਹਾਈ ਕਰਨ ਡਿਆ ਹੋਣਾ, ਅਸੀਂ ਦੇਖਣਾ ਭਾਈ ਨੇ ਤਾਂ ਮਾੜੀ ਜਿਹੀ ਕੋਈ ਡਰਾਇੰਗ ਕੀਤੀ ਹੋਣੀ, ਪੇਪਰ ਕਾਲੇ ਕਰੀ ਜਾਣੇ, ਤੇ ਉਹ ਉਸੇ ਤਰ੍ਹਾਂ ਹੀ ਪ੍ਰੋਗਰਾਮ ਚੱਲੀ ਜਾਣਾ। ਇਹ ਉਦੋਂ ਦਾ ਪ੍ਰੋਗਰਾਮ ਸੀਗਾ ਇਹਨਾਂ ਦਾ।
ਹਮ, ਆਏ ਨੀ ਪਾਪਾ।
ਆਉਣ ਲੱਗੇ।